ਸਰ, ਅਸੀਂ ਦਿੱਲੀ ਤੋਂ ਆਏ ਸੀ, ਤੁਹਾਡੀ ਇੰਟਰਵਿਊ ਲੈਣੀ ਆ।
ਲੈਣੀ ਕੀ ਹੁੰਦਾ ਯਾਰ, ਤੁਹਾਨੂੰ ਪਹਿਲਾਂ ਵੀ ਸਮਝਾਇਆ ਸੀ, ਭੈਣ ਚੋ ਤੁਹਾਨੂੰ ਪੱਤਰਕਾਰ ਕਿਹਨੇ ਬਣਾਤਾ ਫੁੱਦੂ ਸਿਰੇ ਦੇ। ਇੰਟਰਵਿਊ ਕਰੀ ਦੀ ਹੁੰਦੀ ਆ ਬਾਬਿਓ, ਨਾ ਕਿ ਲਈ ਦੀ ਆ। ਸਵਾਲ ਕੀ ਆ ਦੱਸੋ ਬਾਬਿਓ, ਤੁਹਾਡਾ ਟਾਈਮ ਘੱਟ ਆ ਸਾਡੇ ਲਵੇ।
ਜਿਹੜੀ ਸਰ ਤੁਹਾਡੀ ਪਹਿਲਾਂ ਵਾਲੀ ਇੰਟਰਵਿਊ ਸੀ, ਉਹ ਚੱਲੀ ਬਹੁਤ ਆ, ਦਰਸ਼ਕਾਂ ਨੇ ਪਿਆਰ ਬਹੁਤ ਦਿੱਤਾ।
ਬਹੁਤ ਪਿਆਰ ਦਿੱਤਾ ਬਾਬਿਓ, ਧੰਨਵਾਦ। ਪਹਿਲਾਂ ਵਾਲੀ ਇੰਟਰਵਿਊ ਮਾੜੀ ਜਿਹੀ ਪਾਈ ਸੀ 2-4 ਮਿੰਟ ਦੀ, ਬਹੁਤ ਪਿਆਰ ਦਿੱਤਾ, ਧੰਨਵਾਦ ਸਾਰਿਆਂ ਦਾ। ਕੋਈ ਸਵਾਲ ਹੈ ਸਰ? ਛੇਤੀ ਦੱਸੋ, ਦੁਬਈ 'ਚ ਮੇਰੇ ਊਂਠ ਪਾਣੀ ਪਿਲਾਉਣਾ ਊਂਠਾਂ ਨੂੰ ਜਾ ਕੇ, ਭੁੱਖੇ ਖੜ੍ਹੇ ਨੇ।
ਅਸੀਂ ਨਾ ਤੁਹਾਡੀ ਜ਼ਿੰਦਗੀ ਬਾਰੇ ਜਾਣਨਾ ਸੀ ਸਰ।
ਹਾਂਜੀ, ਦੱਸੋ ਕੀ ਜਾਣਨਾ ਜ਼ਿੰਦਗੀ ਬਾਰੇ?
ਤੁਹਾਡੀ ਜ਼ਿੰਦਗੀ ਦਾ ਜਿਹੜਾ, ਤੁਸੀਂ ਕੰਮ ਕਾਰ ਕੀ ਕਰਦੇ ਹੋ?
ਦੁਬਾਰਾ ਪੁੱਛ ਲੈ।
ਕੀ ਕਹਿ ਰਹੇ ਆ?
ਨਾ ਨਾ, ਕਰੀਂ ਨਾ ਕਰੀਂ, ਚੱਲੀ ਜਾਣ ਦੇ।
ਚੱਲੀ ਜਾਣ ਦੇ, ਕੱਟ ਲਾ ਦਾਂਗੇ।
ਚੱਲ ਕਿ ਸਰ, ਤੁਸੀਂ ਕੰਮ ਕਾਰ ਕੀ ਕਰਦੇ?
ਸਰ, ਤੁਸੀਂ ਕੰਮ ਕਾਰ ਕੀ ਕਰਦੇ ਹੋ?
ਕੰਮ ਕਾਰ ਸਰ ਅਸੀਂ ਕੁਛ ਨਹੀਂ ਕਰਦੇ, ਅਸੀਂ ਹੈਗੇ ਵਿਹਲੇ, ਜਮੀ ਵਿਹਲੇ। 12 ਵਜੇ ਉੱਠਦੇ ਆਂ, 1-2 ਵਜੇ ਰੋਟੀ ਪਾਣੀ ਖਾ ਕੇ ਮੋਬਾਈਲ ਮੂਲ ਚਲਾ ਲੈਂਦੇ ਆਂ, ਫਿਰ ਕੋਈ ਜੀ ਕਰਦਾ ਵੀਡੀਓ ਬਣਾ ਲੈਂਦੇ ਆਂ, ਨਹੀਂ ਕੋਈ ਚੱਕਰ ਨਹੀਂ। ਪਤਾ ਕੀ ਹੈ ਬਾਬਿਓ, ਸਾਡੇ ਚੱਲਦੇ ਨੇ ਅਮਰੀਕਾ 'ਚ ਟਰਾਲੇ, 40 ਟਰਾਲੇ ਨੇ ਮੇਰੇ ਆਪਦੇ ਚੀਮਾ ਟਰਾਂਸਪੋਰਟ ਦੇ ਨਾਂ ਤੇ। ਚਾਹੇ ਅਮਰੀਕਾ ਚੈੱਕ ਵੀ ਕਰ ਲਿਓ, ਤੁਹਾਨੂੰ ਦੇ ਦੂੰਗਾ ਮੈਂ ਆਪਦਾ GST number ਵੀ ਮੇਰਾ ਕਿੰਨਾ ਕੁ ਕੰਮ ਕਾਰ ਆ। ਬਾਕੀ ਉਰੇ ਜ਼ਮੀਨ ਜਾਇਦਾਦ ਬਥੇਰੀ ਆ। ਅੱਛਾ। ਯਾਨੀ ਵੀ ਬਾਬੇ ਉਹ ਇੰਨਾ ਕੁ ਪੈਸਾ ਪਿਆ, ਇੰਨਾ ਕੁ ਪੈਸਾ ਪਿਆ ਵੀ ਇਹ ਤਾਂ ਆਪਾਂ ਸ਼ੋਅ ਨਹੀਂ ਕਰਦੇ ਵੀ ਰੇਡ ਰੂਡ ਨਾ ਪੈ ਜੇ। ਜ਼ਿੰਦਗੀ ਆਪਣੀ ਐਨ ਵਧੀਆ ਚੱਲ ਰਹੀ ਆ। ਮੈਂ ਕਹਿਣਾ ਵੀ ਸਾਡੇ ਵਰਗੀ ਜ਼ਿੰਦਗੀ ਰੱਬ ਦੁਸ਼ਮਣ ਨੂੰ ਵੀ ਦਵੇ ਬਾਬਿਓ।
ਤੁਸੀਂ ਸਰ ਹਿੱਲ ਬਹੁਤ ਪੀਂਦੇ ਹੋ।
ਹਿੱਲ ਤਾਂ ਸਰ ਅਸੀਂ ਐਂ ਪੀ ਲੈਂਦੇ ਆਂ, ਐਨਰਜੀ ਡਰਿੰਕ ਹੈ। ਭੈਣ ਚੋ ਲੋਕ ਚਿੱਟਾ ਪੀ ਰਹੇ ਨੇ, ਇੰਨਾ ਨਸ਼ੇ ਕਰ ਰਹੇ ਨੇ, ਹਨਾ, ਗੋਲੀਆਂ ਖਾ ਰਹੇ ਨੇ। ਤੁਹਾਨੂੰ ਭੈਣ ਚੋਦੋ ਸਾਡੀ ਹਿੱਲ ਏ ਕਿਉਂ ਦਿਖਦੀ ਆ? ਅੱਧੇ ਮੇਰੇ ਰਿਸ਼ਤੇਦਾਰ ਬਾਬੇ ਉਹ ਐਂ ਸਮਝੀ ਜਾਂਦੇ ਨੇ ਵੀ ਖਾਨੀ ਇਹਨਾਂ ਦਾ ਮੁੰਡਾ ਦਿਨੇ ਹੀ ਬੀਰਾਂ ਪੀ ਜਾਂਦਾ। ਕੁਛ ਨਹੀਂ ਹੈਗਾ ਬਾਬੇ, ਉਹ ਸੌਫਟ ਡਰਿੰਕ ਹੈ, ਇੱਕ ਐਨਰਜੀ ਡਰਿੰਕ ਹੈ। ਬੱਚੇ ਨਾ ਪੀਵੋ 18 ਸਾਲ ਤੋਂ ਥੱਲੇ ਵਾਲੇ, 18 ਸਾਲ ਤੋਂ ਉੱਤੇ ਉਹਨੂੰ ਜਿਹੜਾ ਮਰਜ਼ੀ ਪੀ ਲਓ। ਤੁਹਾਨੂੰ ਵੀ ਅੱਜ ਪਿਲਾ ਕੇ ਭੇਜਾਂਗੇ ਸਰ ਹਿੱਲ, ਠੀਕ ਹੈ ਜੀ।
ਤੁਹਾਡੀ ਸਹੇਲੀ ਹੈਗੀ ਹੈ ਕੋਈ?
ਸਹੇਲੀ ਯਾਰ, ਸਹੇਲੀ ਕੀ ਸਵਾਲ ਪੁੱਛ ਲਿਆ, ਦਰਦ ਯਾਰ ਛੇੜ ਲਿਆ ਭੈਣ ਦੀ ਡਾਂਗ ਬਾਬਿਓ। ਸਹੇਲੀ ਬਾਬਿਓ ਹੈਗੀ ਸੀ, ਮੇਰੀ ਸਹੇਲੀ ਹੈਗੀ ਸੀ। ਸਹੇਲੀ ਤੁਹਾਨੂੰ ਲੈ ਸ਼ੁਰੂ ਤੋਂ ਹੀ ਦੱਸਾਂ ਫਿਰ?
ਹਾਂਜੀ ਹਾਂ।
ਕਾਲਜ ਟਾਈਮ ਹੁੰਦੀ ਬਾਈ ਇੱਕ ਕੁੜੀ, ਉਹਦੇ ਮਗਰ 25-30 ਮੁੰਡੇ ਸੀਗੇ। ਜੱਟ ਨੂੰ ਆ ਗਈ ਉਹ ਪਸੰਦ।
ਬਿਲਕੁਲ।
ਜੱਟ ਕਹਿੰਦਾ ਇਹ ਚਾਹੀਦੀ ਓ ਚਾਹੀਦੀ ਆ ਜ਼ਿੰਦਗੀ 'ਚ। ਫਿਰ ਬਾਬੇ ਆਪਾਂ 15-20 ਦਿਨ ਪਲਟੀਨੇ ਤੇ ਗੇੜੇ ਲਾਏ ਉਹਦੇ ਮਗਰ। ਗੇੜੇ ਲਾਏ ਤਾਂ ਜੱਟ ਨੇ ਟਕਾ ਲਈ ਉਹ। ਫਿਰ 5-6 ਸਾਲ ਅਸੀਂ ਵਧੀਆ ਰਹੇ, ਮੈਂ ਸੀਰੀਅਸ ਵੀ ਹੋ ਗਿਆ 2 ਕੁ ਸਾਲ ਵਿੱਚ। ਫਿਰ ਮੈਂ ਫੇਰ ਨਾਨ ਸੀਰੀਅਸ ਹੋ ਗਿਆ। ਅੱਛਾ। ਫਿਰ ਮੈਂ ਉਹਨੂੰ ਕਿਹਾ ਯਾਰ ਆਪਣਾ ਕੋਈ ਫਿਊਚਰ ਨਹੀਂ ਆ ਨਾ ਕੁਛ ਨਹੀਂ ਗੱਲਬਾਤ, ਵੀ ਮੈਂ ਇੱਧਰਲੀ ਲਾਈਨ 'ਚ ਆਉਣਾ ਚਾਹੁੰਦਾ ਸੀ, ਮੈਂ ਵੀਡੀਓ ਵਾਲੀ ਸ਼ੁਰੂ ਕਰਨੀ ਸੀ ਮੈਂ। ਫਿਰ ਆਪਾਂ ਉਹ ਛੱਡਤੀ। ਦੇਖ ਲਓ ਤੁਸੀਂ, ਇੰਨਾ ਸੋਹਣਾ ਪਿਆਰ ਸੀ ਸਾਡਾ, ਮੈਨੂੰ ਉਹਦੀ ਮੁੜ ਕੇ ਯਾਦ ਨਹੀਂ ਆਈ। ਜਿਹੜਾ ਬੰਦਾ ਆਪਣੇ ਨਾਲ 7 ਸਾਲ ਰਿਹਾ ਹੋਵੇ, ਯਾਦ ਤਾਂ ਆਉਂਦੀ ਹੈ। ਪਰ ਬਾਬੇ ਉਹ ਕਦੇ ਯਾਦ ਨਹੀਂ ਆਈ। ਸਹੇਲੀ ਸੂਲੀਆਂ ਤੋਂ ਬਚ ਕੇ ਰਹੋ, ਕੋਈ ਫਾਇਦਾ ਨਹੀਂ, ਬਸ ਸਿੱਧਾ ਵਿਆਹ ਕਰਾਵੋ ਬਾਬਿਓ।
ਸਰ, ਤੁਹਾਨੂੰ ਮੈਸੇਜ ਵੀ ਬਹੁਤ ਆਉਣੇ ਹੋਣੇ?
ਮੈਸੇਜ ਬਾਬਿਓ, ਮੈਸੇਜ ਇੰਨੇ ਆਉਂਦੇ ਨੇ ਕੁੜੀਆਂ ਦੇ।
ਮੈਂ ਕਹਿੰਦਾ ਤੁਸੀਂ ਪੁੱਛੋ ਨਾ, ਆਪਾਂ ਹਰੇਕ ਦਾ ਰਿਪਲਾਈ ਚਲੋ ਕਰ ਦਿੰਨੇ ਆਂ, ਪਰ ਆਪਾਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੇ ਆਂ, ਮੈਂ ਹੈਗਾ ਵਰਜਨ, ਮੈਂ ਇਹ ਕੰਮਾਂ 'ਚ ਪੈਣਾ ਨਹੀਂ ਚਾਹੁੰਦਾ। ਇਸ ਲਈ ਮੈਨੂੰ ਕੋਈ ਕੁੜੀ ਨਾ ਮੈਸੇਜ ਕਰਿਆ ਕਰੋ। ਹੋਰ ਭੈਣ ਚੋ ਦੁਨੀਆ ਤੇ ਮੁੰਡੇ ਮੁੱਕ ਗਏ, ਉਹਨਾਂ ਨੂੰ ਮੈਸੇਜ ਕਰੋ। ਅਸੀਂ ਤਾਂ ਲੰਡਰ ਬੰਦੇ ਆ, ਸਾਨੂੰ ਭੈਣ ਚੋ ਕੀ ਮੈਸੇਜ ਕਰਦੇ ਹੋ? ਕੁੜੀਆਂ ਨੂੰ ਖਾਸ ਬੇਨਤੀ ਹੈ, ਮੈਨੂੰ ਕੋਈ ਮੈਸੇਜ ਨਾ ਕਰਿਆ ਕਰੋ।
ਹੁਣ ਸਰ, ਤੁਹਾਡੀਆਂ ਕਿੰਨੀਆਂ ਕੁ ਸਹੇਲੀਆਂ ਨੇ ਇਸ ਟਾਈਮ?
ਸਹੇਲੀਆਂ ਯਾਰ, ਸਹੇਲੀਆਂ ਤਾਂ ਐਂ ਤਾਂ ਨਹੀਂ ਪਤਾ ਲੱਗਣਾ, ਤੈਨੂੰ ਗਿਣਾ ਦਿੰਨਾ। ਆਹ ਸੋਮਵਾਰ ਨੂੰ ਇੱਕ ਨਾਲ ਗੱਲ ਕਰਦਾ, ਫਿਰ ਮੰਗਲਵਾਰ ਨੂੰ ਗੱਲ ਕਰਦਾ ਸਰ, ਫਿਰ ਬੁੱਧਵਾਰ ਨੂੰ, ਫਿਰ ਸਰ ਵੀਰਵਾਰ ਨੂੰ। ਅੱਛਾ। ਸ਼ੁੱਕਰਵਾਰ ਵਾਲੀ ਨੂੰ ਰੂਮ 'ਚ ਮਿਲਦਾ। ਅੱਛਾ। ਠੀਕ ਹੈ ਬਾਬੇ।
ਨਾਲੇ ਸਰ ਕਹਿੰਦੇ ਵਰਜਨ ਹੋ।
ਉਹ ਹੈਗੇ ਤਾਂ ਵਰਜਨ ਆ, ਪਰ ਅਸੀਂ ਗਲਤ ਕੰਮ ਨਹੀਂ ਕੋਈ ਕਰਦੇ, ਰੂਮ 'ਚ ਬਹਿ ਕੇ ਗੱਲਾਂ ਮਾਰਦੇ ਆ। ਅੱਛਾ। ਫਿਰ ਸ਼ੁੱਕਰਵਾਰ ਨੂੰ ਮਿਲਦਾ, ਸ਼ਨੀਵਾਰ ਐਤਵਾਰ ਮੈਂ ਕਰਦਾ ਰੈਸਟ, ਕਿਉਂ ਪਿੱਠ ਪੁੱਠ ਦੁਖਣ ਲੱਗ ਜਾਂਦੀ ਆ, ਸਰੀਰ ਥਕਾਵਟ 'ਚ ਹੋ ਜਾਂਦਾ। ਤੁਹਾਨੂੰ ਪਤਾ ਕੰਨਿਆਂ ਨੂੰ ਦੇਖ ਕੇ ਤਾਂ ਮੁੰਡਾ ਵੀ ਥਕਾਵਟ 'ਚ ਹੋ ਜਾਂਦਾ। ਸਹੇਲੀਆਂ ਹੈਗੀਆਂ, ਪੰਜ ਸੱਤ ਹੈਗੀਆਂ। ਚਲੋ ਹੁਣ ਤੁਸੀਂ ਇਹ ਬਾਹਲੀਆਂ ਗੱਲਾਂ ਕੈਮਰੇ ਮੂਹਰੇ ਨਾ ਹੀ ਪੁੱਛੋ ਤਾਂ ਚੰਗਾ।
ਸਰ, ਤੁਹਾਡੀ ਫੈਨ ਫੋਲੋਇੰਗ ਬਹੁਤ ਹੈ।
ਹਾਂਜੀ, ਫੈਨ ਫੋਲੋਇੰਗ ਕਾਹਦੀ ਹੈ, ਭਰਾਵਾਂ ਦਾ ਪਿਆਰ ਹੈ ਬਾਬਿਓ, ਫੁੱਲ ਸਿਰਾ ਪਿਆਰ ਹੈ। ਆਪਾਂ ਨੂੰ ਹਰੇਕ ਜਗ੍ਹਾ ਤੋਂ ਹੀ ਅੱਜ ਤੱਕ ਮੈਸੇਜ ਆਇਆ ਪਿਆ। ਇੱਕ ਸਪੈਸ਼ਲ ਮੈਨੂੰ ਉਹ ਬੜੇ ਮੈਸੇਜ ਕਰਦੇ ਨੇ ਪੁਆਧ ਵਾਲੇ, ਉਹਨਾਂ ਦਾ ਹੁਣ ਮੇਰੇ ਯਾਦ ਨਹੀਂ ਆ ਰਹੀ ਬੋਲੀ, ਬੜੀ ਖਤਰਨਾਕ ਜਿਹੀ ਬੋਲੀ ਬੋਲਦੇ ਨੇ ਉਹ। ਉਹ ਬੜੇ ਮੈਸੇਜ ਕਰਦੇ ਨੇ ਮੈਨੂੰ, ਬਾਹਰੋਂ ਬੜੇ ਮੈਸੇਜ ਆਉਂਦੇ ਨੇ। ਯਾਨੀ ਯਾਰ ਆਪਾਂ ਨੂੰ ਫੁੱਲ ਪਿਆਰ ਦਿੰਦੇ ਨੇ ਲੋਕ, ਨਾ ਆਪਾਂ ਕਦੇ ਹਵਾ ਕਰੀ ਆ ਬਾਬਿਓ। ਇਹ ਤਾਂ ਅੱਜ ਚੈਨਲ ਹੈਕ ਹੁੱਕ ਹੋ ਗਏ, ਉਰੀ ਰਹਿ ਜਾਣਾ ਸਾਰਾ ਕੁਝ, ਫੋਲੋਅਰ ਫੁੱਲਰ, ਠੀਕ ਨਹੀਂ ਬਾਬਿਓ? ਇਸ ਲਈ ਆਪਣਾ ਫੀਲਿੰਗ ਨਹੀਂ ਲੈਣੀ, ਫੀਲਿੰਗ ਲੈਣੀ ਨਹੀਂ ਜਮੀ, ਆਪਾਂ ਜੱਟਵਾਦ ਪ੍ਰੋਗਰਾਮ ਹੀ ਰੱਖਣਾ ਆਪਣਾ।
ਨਹੀਂ, ਮੈਂ ਦੇਖਦਾ ਗਾ ਹਰ ਜਗ੍ਹਾ ਭੈਣ ਦੀ ਡਾਂਗ, ਭੈਣ ਦੀ ਡਾਂਗ, ਚੀਮਾ ਬਾਈ, ਇੰਜੋ ਹੁੰਦੀ ਆ ਬਾਈ।
ਭੈਣ ਦੀ ਡਾਂਗ ਤਾਂ ਬਾਬੇ ਆਪਾਂ ਐਂ ਸ਼ੁਰੂ ਕਰਿਆ ਸੀ ਵੀ ਭੈਣ ਦੀ ਐਲ, ਭੈਣ ਦੀ ਐਫ ਕਹਿੰਦੇ ਆ ਜਦੋਂ ਚੰਗਾ ਜਿਹਾ ਨਹੀਂ ਲੱਗਦਾ। ਕੁੜੀਆਂ ਵੀ ਮੈਨੂੰ 40% ਕੁ ਦੇਖਦੀਆਂ ਨੇ, ਕਿਉਂ ਉੱਥੇ ਆ ਜਾਂਦਾ ਨਾ ਇੰਸਟਾਗ੍ਰਾਮ ਤੇ, ਯੂਟਿਊਬ ਤੇ। ਇਸ ਲਈ ਫਿਰ ਆਪਾਂ ਭੈਣ ਦੀ ਡਾਂਗ ਕਹਿਣ ਲੱਗ ਗਏ ਸੀ। ਤਾਂ ਉਹ ਕੋਈ ਗਾਲ ਨਹੀਂ ਹੈਗੀ ਬਾਬੇ, ਭੈਣ ਦੀ ਡਾਂਗ ਇਸ ਬਸ ਐਂ ਸਮਝ ਲਓ ਵੀ ਆਪਾਂ ਭੈਣ ਦੀ ਲੰਨ ਨਹੀਂ ਕਹਿੰਦੇ ਹੈਗੇ। ਅੱਛਾ। ਹਾਂ, ਬਸ ਇਹ ਭੈਣ ਦੀ ਡਾਂਗ ਹੀ ਚੱਲੂਗੀ।
ਮੈਂ ਸੁਣਿਆ ਵੀ ਤੁਹਾਡਾ ਜਿਹੜਾ ਪਹਿਲਾਂ ਕਾਰੋਬਾਰ ਸੀਗਾ ਦੁਬਈ ਦੇ ਵਿੱਚ ਜਹਾਜ਼ਾਂ ਜਹੂਜ਼ਾਂ ਦਾ ਵੀ ਆ।
ਦੁਬਈ 'ਚ ਬਾਈ ਆਪਣੇ ਊਂਠ ਚੱਲਦੇ ਨੇ। ਅੱਛਾ। ਮੇਰੇ ਦਾਦੇ ਦੇ 32 ਊਂਠ ਸੀ। ਅੱਛਾ। ਫਿਰ ਮੇਰੇ ਲਾਣੇਦਾਰ ਨੇ ਤਰੱਕੀ ਕਰੀ, 132 ਕਰੇ। ਅੱਛਾ। ਹੁਣ 632 ਊਂਠ ਨੇ। ਛੇਤੀ ਸਵਾਲ ਪੁੱਛੋ, ਮੈਂ ਭੈਣ ਚੋਦੋ ਪਾਣੀ ਪਿਲਾਉਣਾ, ਭੁੱਖੇ ਖੜੇ ਨੇ ਉਹ।
ਅੱਛਾ ਸਰ, ਤੁਹਾਡਾ ਹੋਰ ਕੀ ਸ਼ੌਂਕ ਹੈਗਾ?
ਸ਼ੌਂਕ ਆਪਣਾ ਕੁਛ ਨਹੀਂ ਹੈਗਾ ਯਾਰ, ਕੋਈ ਇਹੋ ਜਿਹਾ ਸ਼ੌਂਕ ਨਹੀਂ, ਕੋਈ ਕੱਪੜੇ ਦਾ ਨਹੀਂ, ਲੀੜੇ ਦਾ ਨਹੀਂ, ਐਡਾ ਕੋਈ ਤਕੜਾ ਸ਼ੌਂਕ ਨਹੀਂ। ਬਸ ਉਹੀ ਸਿੱਧੇ ਜਿਹੇ ਜੱਟ ਬੂਟ ਜਿਹੇ ਬੰਦੇ ਆ, ਆਹ ਲਾਈਨ ਚ ਆ ਕੇ ਤੁੱਕਾ ਚੱਲ ਗਿਆ। ਬਸ ਤਾਂ ਭੋਰ ਦੇ ਤੀ ਯਾਰ, ਤੁੱਕਾ ਚੱਲ ਗਿਆ। ਸ਼ੌਂਕ ਸ਼ੌਂਕ ਇੰਨੇ ਕੋਈ ਖਤਰਨਾਕ ਹੈ ਨਹੀਂ ਬਾਬਿਓ, ਬਸ ਠੀਕ ਹੈ, ਜਿਹੜੀ ਜ਼ਿੰਦਗੀ ਚੱਲ ਰਹੀ ਹੈ, ਵਧੀਆ ਚੱਲ ਰਹੀ ਹੈ।
ਸਰ, ਤੁਸੀਂ ਦੁਨੀਆ ਦਾ ਸਭ ਤੋਂ ਫੁੱਦੂ ਬੰਦਾ ਕਿਹਨੂੰ ਮੰਨਦੇ ਹੋ?
ਫੁੱਦੂ ਬੰਦਾ ਜੀ, ਹੁਣ ਤੁਹਾਨੂੰ ਸੱਚ ਦੱਸਾਂ, ਫੁੱਦੂ ਬੰਦਾ ਆਪਾਂ ਉਹਨੂੰ ਮੰਨਦੇ ਆ ਜਿਹੜਾ ਭੈਣ ਚੋਦ ਪਿੰਡ ਦੀ ਕੁੜੀ ਫਸਾਉਂਦਾ ਆਪਦੇ। ਅੱਛਾ। ਠੀਕ ਨਹੀਂ ਬਾਬਿਓ? ਜ਼ਿੰਦਗੀ 'ਚ ਇੰਨੇ ਲੰਡੂ ਕੰਮ ਕਰੇ ਨੇ, ਮੈਂ ਕਹਿੰਦਾ ਮੇਰੇ ਜਿੰਨੇ ਲੰਡੂ ਕੰਮ ਕਿਸੇ ਨੇ ਨਹੀਂ ਕਰੇ। ਪਰ ਨਾ ਆਪਾਂ ਕਦੇ ਮਹੱਲੇ ਮੁਹੱਲੇ ਦੀ ਕੁੜੀ ਫਸਾਈ ਆ, ਜਿਵੇਂ ਉਰੇ ਸ਼ਹਿਰ 'ਚ ਰਹਿੰਦੇ ਆ, ਨਾ ਕਦੇ ਪਿੰਡ 'ਚ ਕਿਸੇ ਕੁੜੀ ਕੰਨੀ ਝਾਕਿਆ। ਕਿਉਂ ਭੈਣਾਂ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਇੱਕ ਗੱਲ ਹੋਰ ਹੈ, ਜਿਹੜੇ ਭੈਣ ਚੋਦ ਇਹ ਗੱਲ ਕਹਿੰਦੇ ਨੇ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ ਬਾਬਿਓ, ਉਹੀ ਭੈਣ ਦੇ ਯਾਰ ਸਭ ਤੋਂ ਵੱਧ ਹਰਾਮੀ ਨੇ।
ਸਰ, ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵਿਦਵਾਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੋਸ਼ਲ ਮੀਡੀਆ ਵਾਲੇ ਵਿਦਵਾਨ ਹੈ ਯਾਰ, ਇਹ ਹੋ ਬਹੁਤ ਗਏ ਸੋਸ਼ਲ ਮੀਡੀਆ ਤੇ ਵਿਦਵਾਨ। ਇੱਟ ਚੱਕੀ ਤੇ ਪਹਿਲਾਂ ਗਾਇਕ ਨਿਕਲਦਾ ਸੀ 5-4 ਸਾਲ ਪਹਿਲਾਂ, ਹੁਣ ਭੈਣ ਚੋਦ ਸੋਸ਼ਲ ਮੀਡੀਆ ਤੇ ਵਿਦਵਾਨ। ਵੈਸੇ ਤਾਂ ਤੁਹਾਡੇ ਭਰਾ ਨੂੰ 99% ਕਮੈਂਟ ਪੋਜ਼ਿਟਿਵ ਆਉਂਦੇ ਨੇ। ਇੱਕ ਦੋ ਵਿੱਚ ਵਿਦਵਾਨ ਆ ਜਾਂਦੇ ਨੇ, ਤੁਸੀਂ ਐਂ ਕਰਦੇ ਹੋ, ਐਂ ਕਰਦੇ ਹੋ, ਵੀ ਭੈਣ ਚੋਦੋ ਥੋਤੋਂ ਘਰੋਂ ਲੈ ਕੇ ਕਰਦੇ ਆ। ਸਾਡੀ ਜ਼ਿੰਦਗੀ, ਅਸੀਂ ਚਾਹੇ ਖੂਹ 'ਚ ਡਿੱਗ ਜਾਈਏ, ਠੀਕ ਨਹੀਂ? ਇਹ ਜਿਹੜੇ ਬਾਹਲੇ ਵਿਦਵਾਨ ਬਣਦੇ ਨੇ ਨਾ, ਇਹਨਾਂ ਦੇ ਫੋਨ ਫੜੋ, ਹਿਸਟਰੀ ਚੈੱਕ ਕਰੋ ਸਰ।
ਬਿਲਕੁਲ ਸਰ।
ਇਹ ਭੈਣ ਚੋਦ ਲੁੱਚੀਆਂ ਫਿਲਮਾਂ ਦੇਖਦੇ ਨੇ। ਅੱਛਾ। ਐ ਨਹੀਂ ਪਤਾ ਸਵੇਰੇ ਉੱਠਣ ਸਾਰ ਸਨੀ ਲਿਓਨ ਦੀ ਫਿਲਮ ਲਾ ਲੈਂਦੇ ਹੋਣ। ਸਵੇਰੇ ਉੱਠ ਕੇ ਸਨੀ ਲਿਓਨ ਦੀ ਫਿਲਮ ਲਾ ਲਈ, ਫਿਰ ਸਾਰਾ ਦਿਨ ਭੈਣ ਚੋਦ ਵਾਹਿਗੁਰੂ ਵਾਹਿਗੁਰੂ, ਗਿਆਨ ਗਿਆਨ ਗਿਆਨ। ਇਸ ਲਈ ਜਿਹੜੇ ਸੋਸ਼ਲ ਮੀਡੀਆ ਤੇ ਵਿਦਵਾਨ ਨੇ, ਉਹਨਾਂ ਦੀ ਭੈਣ ਦੇ ਡਾਂਗ ਬਾਬਿਓ।
ਅੱਛਾ ਸਰ, ਨਸ਼ੇ ਪੱਤੇ ਬਾਰੇ ਤੁਹਾਡਾ ਕੀ ਖਿਆਲ ਆ?
ਨਸ਼ੇ ਪੱਤੇ ਬਾਰੇ ਆਹ ਸਵਾਲ ਪੁੱਛਿਆ ਤਾਂ ਦਿਲ ਲੱਗਵਾਂ। ਅੱਛਾ। ਨਸ਼ੇ ਪੱਤੇ ਬਾਰੇ ਸਰ ਇਹ ਖਿਆਲ ਹੈ, ਨਸ਼ਾ ਪੱਤਾ ਕਰ ਲੈਣਾ ਚਾਹੀਦਾ।
ਅੱਛਾ ਜੀ।
ਠੀਕ ਹੈ।
ਜ਼ਿੰਦਗੀ ਇੱਕ ਆ।
ਜ਼ਿੰਦਗੀ ਇੱਕ ਹੈ, ਨਸ਼ਾ ਪੱਤਾ ਕਰੋ, ਰੱਜ ਕੇ ਕਰੋ, ਉਰੇ ਤੱਕ ਕਰੋ, ਉਰੇ ਤੱਕ। ਅੱਛਾ। ਪਰ ਗਲਤ ਨਸ਼ਾ ਨਾ ਕਰੋ, ਦਾਰੂ ਪੀ ਲਓ, ਫੀਮ, ਡੋਡੇ, ਭੁੱਕੀ ਦੇ ਦੋ ਚਮਚੇ ਲਾ ਲਓ। ਸਰ, ਮੈਂ ਅੱਜ ਲਾ ਕੇ ਆਇਆ। ਅੱਛਾ। ਹਾਂ, ਅੱਜ ਮੈਂ ਲਾ ਕੇ ਆਇਆ, ਦੀਵਾਲੀ ਹੈ ਸਰ।
ਤਾਂ ਹੀ ਬੋਲਿਆ ਜਾਂਦਾ ਹੈ।
ਦੀਵਾਲੀ ਹੈ ਸਰ। ਨਹੀਂ, ਇਹ ਗੱਲ ਨਹੀਂ, ਇੱਕ ਮੈਨੂੰ ਇਹ ਮੈਸੇਜ ਬਹੁਤ ਆਉਂਦੇ ਨੇ ਸਰ ਵੀ ਇਹਦਾ ਮਾਲ ਖਾਧਾ ਹੋਇਆ, ਜਾਂ ਕਈ ਕਹਿੰਦੇ ਨੇ ਮਾਲ ਹਿੱਟ ਕਰ ਗਿਆ, ਜਾਂ ਕਹਿੰਦੇ ਨੇ ਇਹਦਾ ਡੀਲਰ ਪਤਾ ਕਰੋ। ਬਹੁਤ ਕਮੈਂਟ ਆਉਂਦੇ ਨੇ, ਤੁਸੀਂ ਪੜ੍ਹ ਲਿਓ ਚਾਹੇ ਖੋਲ੍ਹ ਕੇ। ਸਾਰੇ ਮੇਰੀ ਆਵਾਜ਼ ਐਵੇਂ ਆ, ਜਮਾਂਦਰੋਂ ਹੀ ਆਇਆ ਸੀ, ਕੋਈ ਇਹ ਮਾਲ ਮੂਲ ਦਾ ਨਹੀਂ, ਆਪਾਂ ਰੋਜ਼ ਨਹੀਂ ਖਾਂਦੇ। ਹੁਣ ਤੁਹਾਡਾ ਸਵਾਲ ਸੀ ਨਸ਼ੇ ਪੱਤੇ ਬਾਰੇ। ਨਸ਼ੇ ਪੱਤੇ ਸਰ, ਗੋਲੀਆਂ, ਗਿੱਟੇ, ਆਹ ਭੈਣ ਚੋਦ ਦੇ ਪ੍ਰੈਗੇ ਸ਼ਰੈਗੇ, ਟੀਕੇ, ਇਹਨਾਂ ਤੋਂ ਨੌਜਵਾਨੀ ਬਚ ਕੇ ਰਹੇ। ਬਾਕੀ ਦੋ ਚਮਚੇ ਭੁੱਕੀ ਦੇ ਖਾ ਸਕਦਾ, ਦਾਰੂ ਪੀ ਸਕਦਾ, ਬੀਅਰ ਪੀ ਸਕਦਾ। ਬਿਲਕੁਲ। ਸਰ, ਜਿਵੇਂ ਅੱਜ ਕੱਲ੍ਹ ਆਪਾਂ ਨੂੰ ਜਵਾਕ ਮਿਲਣ ਆਉਂਦੇ ਨੇ, ਮੈਨੂੰ ਬਹੁਤ ਜਵਾਕ ਮਿਲਣ ਆਉਂਦੇ ਨੇ, ਭੈਣ ਚੋਦ ਹੁੱਬ ਕੇ ਦੱਸਣਗੇ ਪ੍ਰੈਗੇ ਖਾਧੇ ਹੋਏ ਨੇ। ਉਹ ਭੈਣ ਚੋਦਾਂ ਨੂੰ ਦੇਖ ਕੇ ਹੈਰਾਨ ਹੋਈਦਾ ਵੀ ਯਾਰ ਤੁਹਾਡੀ ਉਮਰ ਕੀ ਆ? ਖੱਸੀ ਹੋ ਜਾਣਗੇ ਬਾਬਿਓ, ਜਾਂਦੇ ਉਹਨਾਂ ਨੇ 20-22 ਸਾਲ ਦੇ ਹੋਣਾ। ਇਸ ਲਈ ਬਾਬਿਓ, ਆ ਜਿਹੜੇ ਮੈਡੀਕਲ ਨਸ਼ੇ ਨੇ, ਇਹਨਾਂ ਤੋਂ ਬਚ ਕੇ ਰਹੋ। ਦੋ ਚਮਚੇ ਭੁੱਕੀ ਦੇ ਖਾ ਲਿਆ ਕਰੋ।
ਠੀਕ ਹੈ।
ਹਾਂਜੀ ਸਰ, ਹੋਰ ਕੀ ਸਵਾਲ ਹੈ? ਦੁਬਈ ਮੇਰੇ ਊਂਟ ਭੁੱਖੇ ਖੜ੍ਹੇ ਨੇ।
ਬਾਕੀ ਸਰ, ਆਪਾਂ ਇਹ ਵੀਡੀਓ ਦਾ ਇੱਥੇ ਹੀ ਐਂਡ ਕਰ ਦਿਆਂਗੇ।
ਜੇਲ੍ਹ ਵਾਲੀ ਗੱਲ ਰਹਿ ਗਈ।
ਹੈਂ?
ਜੇਲ੍ਹ।
ਕਿਹੜੀ?
ਜੇਲ੍ਹ ਸਰ, ਜੇਲ੍ਹਾਂ ਬਾਰੇ ਕੀ ਖਿਆਲ ਹੈ? ਜੇਲ੍ਹ ਗਏ ਹੋ ਤੁਸੀਂ ਕਦੇ?
ਸਰ, ਤੁਸੀਂ ਜੇਲ੍ਹ ਗਏ ਹੋ ਕਦੇ?
ਦੁਬਾਰਾ ਪੁੱਛੋ।
ਸਰ, ਤੁਸੀਂ ਜੇਲ੍ਹ ਗਏ ਹੋ ਕਦੇ?
ਜੇਲ੍ਹ ਗਏ ਆ ਜੀ ਅਸੀਂ, ਹਾਂ, ਸਾਰੀਆਂ ਜੇਲ੍ਹਾਂ ਕੱਟੀਆਂ ਪੰਜਾਬ 'ਚ, ਯਾਨੀ ਜਿਵੇਂ 25-30 ਜੇਲ੍ਹਾਂ ਹੋਣਗੀਆਂ, ਅਸੀਂ 22 ਕੁ ਕੱਟੀਆਂ ਨੇ। ਪਰ ਅਸੀਂ ਤਾਂ ਐਂ ਕਹਿੰਦੇ ਆ, ਜਿਹਨੇ ਜੇਲ੍ਹ ਨਹੀਂ ਦੇਖੀ, ਉਹ ਜੰਮਿਆ ਹੀ ਨਹੀਂ। ਅੱਛਾ। ਜਿਵੇਂ ਕਹਿ ਦਿੰਦੇ ਨੇ, ਜਿਹਨੇ ਲਾਹੌਰ ਨਹੀਂ ਦੇਖਿਆ, ਉਹ ਜੰਮਿਆ ਨਹੀਂ। ਬਾਬੇ, ਉਹ ਜੇਲ੍ਹ ਜਾਣਾ ਚਾਹੀਦਾ। ਆਪਾਂ ਐ ਨਹੀਂ ਕਹਿੰਦੇ ਕੋਈ ਚੋਰੀ ਕਰਕੇ ਜਾਓ, ਲੁੱਟ ਖੋਹ ਕਰਕੇ ਜਾਓ, ਨਸ਼ੇ 'ਚ ਜਾਓ। ਅਸੀਂ ਵੀ ਗਏ ਆ ਜੇਲ੍ਹਾਂ, ਜ਼ਮੀਨ ਜਾਇਦਾਦਾਂ ਦੇ ਰੌਲੇ ਤੁਹਾਨੂੰ ਪਤਾ ਆਪਣੇ ਜੱਟਾਂ ਦੇ ਹੁੰਦੇ ਹੀ ਨੇ। ਜੇਲ੍ਹ ਬਾਬੇ ਇੱਕ ਯੂਨੀਵਰਸਿਟੀ ਹੈ। ਅੱਛਾ।
ਮੈਨੂੰ ਤਾਂ ਇੰਨਾ ਕੁ ਪਤਾ ਹੈ, ਜਿਹੜਾ ਬੰਦਾ ਜੇਲ੍ਹ ਦੀ ਦੁਨੀਆ ਕੱਟ ਗਿਆ, ਜ਼ਿੰਦਗੀ ਕੱਟ ਗਿਆ ਨਾ, ਉਹਨੂੰ ਭੈਣ ਚੋਦ ਨੂੰ ਚਾਹੇ ਉਰੇ ਭੁੰਜੇ ਫਰਸ਼ ਤੇ ਪਾ ਦਿਓ, 8 ਦਿਨ ਪਿਆ ਰਹੂ। ਕਿਉਂ ਬਾਬੇ, ਉਹ ਤੋਂ ਜ਼ਿਆਦਾ ਟਫ ਲਾਈਫ ਕਿਤੇ ਨਹੀਂ। ਤੁਹਾਨੂੰ ਪਤਾ ਹੀ ਹੈ, ਜੇਲ੍ਹ 'ਚ ਹਰੇਕ ਚੀਜ਼ ਮਹਿੰਗੀ ਹੈ ਬਾਬੇ। ਉਹ ਦੁੱਧ ਵਾਲਾ ਪੈਕਟ ਵੀ 50 ਰੁਪਏ ਦਾ। ਇਸ ਲਈ ਜੇਲ੍ਹਾਂ ਜੁੱਲਾਂ ਬਾਬੇ ਬਹੁਤ ਕੱਟੀਆਂ ਨੇ। ਸਾਨੂੰ ਨਾ ਦੱਸਿਆ ਕਰੋ ਬਦਮਾਸ਼ੀ ਦੀਆਂ ਗੱਲਾਂ, ਜਿਹੜੇ ਅੱਜ ਕੱਲ੍ਹ ਜਵਾਕ ਕਰਦੇ ਨੇ, ਅਸੀਂ ਐਂ ਕਰ ਦਾਂਗੇ, ਵਾਹ ਕਰ ਦਾਂਗੇ। ਜੇ ਅਸੀਂ ਆਪਦੀ ਆਈ ਤੇ ਆ ਗਏ ਨਾ, ਬੁੰਡ 'ਚ ਬਾਂਹ ਪਾ ਦਾਂਗੇ ਬਾਬਿਓ। ਭੈਣ ਚੋ ਸੱਤ ਪੁਸ਼ਤਾਂ ਯਾਦ ਰੱਖਣਗੀਆਂ ਤੁਹਾਡੀਆਂ। ਪਰ ਅਸੀਂ ਇਹ ਕੰਮਾਂ ਤੋਂ ਹੁਣ ਦੂਰ ਆ, ਅਸੀਂ ਐਕਸ਼ਨ ਮੋਡ 'ਚ ਨਹੀਂ ਆਉਣਾ ਚਾਹੁੰਦੇ। ਸਾਡੀ ਜ਼ਿੰਦਗੀ ਵਧੀਆ ਚੱਲ ਰਹੀ ਹੈ, ਘਰ ਦੇ ਖੁਸ਼ ਨੇ, ਸਾਰਾ ਕੁਝ ਸੈੱਟ ਹੈ। ਸਾਨੂੰ ਬਾਬਿਓ ਨਾ ਤੰਗ ਕਰਿਆ ਕਰੋ, ਅਸੀਂ ਭੈਣ ਚੋਦਾਂਗੇ ਤੁਹਾਡੀ।
ਸਰ, ਬਾਕੀ ਆਪਾਂ ਇੰਟਰਵਿਊ ਦਾ ਅੱਜ ਇੱਥੇ ਐਂਡ ਕਰਦੇ ਆਂ।
ਗੱਲ ਪੁੱਛ ਲਿਆ।
ਆਏ ਇੰਟਰਵਿਊ ਨੂੰ ਆਪਣੀ ਨੂੰ ਪਿਆਰ ਮਿਲੂਗਾ ਤਾਂ ਆਪਾਂ ਅੱਗੇ ਇੰਟਰਵਿਊ ਪਾਰਟ
ਪਿਆਰ ਫੁੱਲ ਮਿਲੂਗਾ। ਓਏ ਭੈਣ ਚੋਦੋ, ਜਿੰਨੇ ਮੈਨੂੰ ਦੇਖਦੇ ਹੋ, ਸ਼ੇਅਰ ਕਰ ਦਿਓ ਇੰਟਰਵਿਊ। ਭੈਣ ਚੋਦੋ, ਚੈਨਲ YouTube ਵਾਲਾ Cheema Vlogx ਸਬਸਕ੍ਰਾਈਬ ਕਰ ਲਿਓ, ਤਾਂ ਫਿਰ ਅਸੀਂ ਅਗਲਾ ਪਾਰਟ ਇੰਟਰਵਿਊ ਦਾ ਇਹਨਾਂ ਨੂੰ ਫੇਰ ਦਿੱਲੀ ਤੋਂ ਬੁਲਾਵਾਂਗੇ। ਅੱਜ ਤਾਂ ਇਹ ਆਪੇ ਆ ਗਏ, ਫੁੱਦੂ ਪੱਤਰਕਾਰ ਨੇ ਵੈਸੇ ਇਹ। ਚਲੋ ਇਹ ਵਧੀਆ ਸੀਗੇ, ਜਿਹੜੇ ਪਹਿਲਾਂ ਆਏ ਸੀਗੇ ਬਾਬੇ, ਉਹ ਜਮੀ ਫੁੱਦੂ ਪੱਤਰਕਾਰ ਸੀਗਾ, ਉਹਨੂੰ ਤਾਂ ਮੈਂ ਗਾਲਾਂ ਕੱਢ ਕੇ ਭਜਾਤਾ ਸੀ ਐਂਡ 'ਚ। ਇਹ ਮੁੰਡਾ ਵਧੀਆ। ਹਾਂਜੀ, ਹੋਰ ਕੋਈ ਸਵਾਲ ਜੇ ਰਹਿੰਦਾ ਦੱਸੋ। ਮੇਰੇ ਡਬਈ ਊਂਟ ਭੁੱਖੇ ਖੜੇ ਨੇ, ਪਾਣੀ ਪਿਆਉਣਾ ਉਹਨਾਂ ਨੂੰ ਜਾ ਕੇ।
ਸਰ, ਬਾਕੀ ਆਪਾਂ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਬਿਓ, ਐਂ ਹੀ ਬਸ ਸਪੋਰਟ ਕਰਦੇ ਰਹੋ। ਧੰਨਵਾਦ ਸਾਰਿਆਂ ਦਾ। ਤਬਾਹੀ ਠਾਲੀ ਪਈ ਆ ਭੈਣ ਚੋਦ, ਸਾਰੇ ਆਲ ਵਰਲਡ ਚੋਂ ਮੈਸੇਜ ਆਉਂਦੇ ਨੇ, ਸਪੈਸ਼ਲ NRI ਭਰਾ ਭੈਣ ਚੋਦ। ਧੰਨਵਾਦ ਬਾਬਿਓ। ਮੈਨੂੰ ਪਤਾ ਕੀ ਮੈਸੇਜ ਆਉਂਦੇ ਨੇ? ਭਰਾ ਤੈਨੂੰ ਦੱਸ ਕੀ ਚਾਹੀਦਾ? ਮੈਂ ਅਗਲੇ ਨੂੰ ਦੱਸੀਦਾ ਵੀ ਰੱਬ ਨੇ ਬਾਬਿਓ ਸੋਹਣੀ ਜ਼ਮੀਨ ਦਿੱਤੀ ਹੈ, ਸਭ ਕੁਝ ਹੈ, ਮੈਨੂੰ ਕੁਝ ਨਹੀਂ ਚਾਹੀਦਾ। ਬਿਲਕੁਲ। ਬਸ ਤੁਸੀਂ ਸਾਡੀਆਂ ਵੀਡੀਓ ਦੇਖ ਲਿਆ ਕਰੋ, ਹੋਰ ਬਾਬੇ ਆਪਾਂ ਨੂੰ ਕੁਝ ਨਹੀਂ ਚਾਹੀਦਾ। ਜਿੰਨੇ ਵੀ ਮੈਨੂੰ NRI ਭਰਾ ਮੈਸੇਜ ਕਰਦੇ ਨੇ ਬਾਬੇ, ਬਸ ਸਪੋਰਟ ਕਰੋ, ਧੰਨਵਾਦ। ਬਸ ਆਪਣਾ ਐਂ ਸਵਾਦ ਹੀ ਆਊਗਾ, ਆਪਾਂ ਕਦੇ ਕੋਈ ਦੁੱਖ ਦੱਖ ਵਾਲੀ ਵੀਡੀਓ ਤਾਂ ਪਾਉਣੀ ਨਹੀਂ। ਆਪਣਾ ਤਾਂ ਐਂ ਹੀ ਆ, ਐਂ ਹੀ ਚੱਲੂ ਫਨੀ ਚੀਜ਼ਾਂ ਹੀ, ਠੀਕ ਨਹੀਂ ਬਾਬਿਓ? ਚਲੋ ਠੀਕ ਹੈ, ਧੰਨਵਾਦ ਬਾਬਿਓ, ਮਿਲਦੇ ਆ ਫਿਰ ਅਗਲੀ ਇੰਟਰਵਿਊ 'ਚ। Bye bye.